ਕਠੋਰ ਕਿਰਤ ਨੇ ਕੀਰਤੀ ਕਰਨ ਤੇ ਕਿਵੇਂ ਮਜਬੂਰ ਕੀਤਾ ਇਤਨੇ ਕਠੋਰ ਪੇਸ਼ੇ ਨੇ ਇੱਕ ਐਸਾ ਕੋਮਲ ਦਿਲ ਕਿਵੇਂ ਪੈਦਾ ਕੀਤਾ ਇਹਦਾ ਇੱਕ ਵਿਚੋਕੜ ਹੈ ਕਹਿੰਦੇ ਨੇ ਰਾਤ ਦੇ ਵਕਤ ਬਾਦਸ਼ਾਹ ਦੇ ਅਹਲਕਾਰ ਆਏ ਤੇ ਉਹਨਾਂ ਨੇ ਮਾਸ ਦੀ ਮੰਗ ਕੀਤੀ ਥੋੜੇ ਜਿਹਾ ਸ਼ੇਰ ਦੋ ਸ਼ੇਰ ਤੇ ਸਦਨਾ ਸੋਚੀ ਪੈ ਗਿਆ ਜੇ ਬੱਕਰਾ ਮੈਂ ਵਢਿਆ ਤੇ ਬਾਕੀ ਦਾ ਮਾਸ ਬੇਕਾਰ ਜਾਏਗਾ ਸਵੇਰੇ ਦਾ ਉਹਨੇ ਬੱਕਰੇ ਦੀ ਪਿਛਲੀ ਇੱਕ ਲੱਤ ਵੱਡਣ ਦੀ ਸੋਚੀ ਤੇ ਬਈ ਬਾਕੀ ਇਸ ਨੂੰ ਸਵੇਰੇ ਜ਼ਬਾ ਕਰਾਂਗੇ ਛੁਰਾ ਲੈ ਕੇ ਜੈਸੇ ਬੱਕਰੇ ਦੀ ਲੱਤ ਵੱਡਣ ਵਾਸਤੇ ਗਿਆ ਇਸੇ ਕਠੋਰਤਾ ਦੇ ਚੋਂ ਦਇਆ ਉਤਪਨ ਹੋਈ ਇਸੇ ਮਹਾਨ ਪੱਥਰ ਦਿਲ ਭਾਵਨਾ ਦੇ ਚੋਂ ਭਗਤੀ ਭਾਵਨਾ ਦਾ ਸੰਗ੍ਰਹਿ ਫੁੱਟਿਆ ਜ਼ਮੀਰ ਦੀ ਆਵਾਜ਼ ساری ਰਾਤ ਤੜਪੇਗਾ ਬੱਕਰਾ ਛੁਰਾ ਹੱਥੋਂ ਗਿਰ ਗਿਆ ਬਾਦਸ਼ਾਹ ਦੇ ਐਲਕਾਰਾਂ ਨੂੰ ਕਹਿ ਦਿੱਤਾ اب تو میں کسائی نہیں ہوں میں تو بکرے نہیں وڈیا کرانگا اج تو میں اپنے اہنکار تے کٹھور کٹور ہے اج تو میں اپنے وکارا زبا کرنا ہے اج تو میں اپنے پاپا کے گنا زبا کرنا ہے میں اس طریقے دندا بدل دے دیا کدیار کریے بگت بھی کسائی نے اور وہ اپنے وکار وڈتے ہیں ਔਗਣਾ ਨੂੰ ਵੜਦੇ ਨੇ ਪਾਪਾ ਨੂੰ ਵੜਦੇ ਨੇ ਤੇ ਜੋ ਆਪਣੇ ਪਾਪਾ ਨੂੰ ਜ਼ਬਾਹ ਕਰਨ ਦੇ ਵਿੱਚ ਅਸਮਰਥ ਹੋਇਆ ਹੈ ਜੋ ਆਪਣੇ ਔਗਣਾ ਨੂੰ ਜ਼ਬਾਹ ਕਰਨ ਦੇ ਵਿੱਚ ਅਸਮਰਥ ਹੋਇਆ ਹੈ ਕੁਦਰਤੀ ਗੱਲ ਹੈ ਉਹ ਬਾਹਰ ਕਤਲੋਗਾਰਤ ਕਰਦਾ ਹੈ ਉਹ ਬਾਹਰ ਮਾਰ ਕੁੱਟਾਈ ਕਰਦਾ ਹੈ ਆਪਣੇ ਆਪ ਨੂੰ ਜ਼ਬਾਹ ਕਰਨ ਲਈ ਇੱਕ ਵਿਸ਼ੇਸ਼ ਕਿਸਮ ਦੀ ਛੁਰੀ ਚਾਹੀਦੀ ਹੈ ਜੋ ਵਿਸ਼ੇਸ਼ ਕਿਸਮ ਦੇ ਲੋਹੇ ਨਾਲ ਬਣੀ ਹੋਈ ਹੈ ਜਿਸ ਦਾ ਜ਼ਿਕਰ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਦੇ ਨੇ ਸੱਚ ਕੀ ਕਾਤੀ ਸੱਚ ਸਭ ਸਾਰ ਘਾੜਤ ਤਿਸ ਕੀ ਆਪਰ ਆਵਾਸ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਸੇ ਸ਼ੇਖ ਕਸਾਈ ਨੂੰ ਮੁਖਾਤਬ ਹੋ ਕੇ ਇਹ ਸ਼ਬਦ ਉਚਾਰਨ ਕਰ ਰਹੇ ਨੇ ਕਿ ਸੱਚ ਦੀ ਛੋਰੀ ਹੋਵੇ ਔਰ ਸੱਚ ਦੀ ਟਕਸਾਲ ਦੇ ਤੇ ਉਸ ਦੀ ਘਾੜਤ ਹੋਵੇ ਸੱਚ ਦੀ ਉਸ ਨੂੰ ਪਾਣ ਧਾਰ ਲੱਗੀ ਹੋਈ ਹੋਵੇ ਸੱਚ ਕੀ ਕਾਤੀ ਸੱਚ ਸਭ ਸਾਰ ਸਾਰੇ ਦਾ ਸਹਾਰਾ ਲੋਹਾ ਸੱਚ ਦਾ ਹੋਵੇ ਉਹਦੀ ਧਾਰ ਸੱਚ ਦੀ ਹੋਵੇ ਛੁਰਾ ਸੱਚ ਦਾ ਹੋਵੇ ਤੇ ਐਸਾ ਛੁਰਾ ਜੇ ਚਲਾਈਏ ਆਪਣੇ ਵਿਚਾਰਾਂ ਤੇ ਐਸਾ ਛੁਰਾ ਜੇ ਚਲਾਈਏ ਆਪਣੇ ਉਸ ਮਨ ਤੇ ਜੋ ਪਾਪਾਂ ਨਾਲ ਭਰੇ ਹੋਏ تو سیب کے نل کس کا کٹھا ہو رے سیکھ لہو لب نکھتھا ریکھ اگر اس چھرے دا کٹھے ہویا اے من ہو تو پھر من دے چون سارا لہو نکل جائے گا کیڑا لوگ دا وکار دا دوشت پنے دا ویر ویروت دا کسے حد تک ہے یہ صحیح ہے کہ جو اپنے من نو زبا کرن دے چھ اسمرت ہوئے نہیں وہ باہر زبا کرن دا کم کر دے نہیں جو اپنے وکار قتل نہیں کر سکے وہ سنسار کو قتل کی کوشش کرتے ہیں جو اپنے من کو نہیں مار سکے وہ دنیا نارن کی کوشش کرتے ہیں باروں کوئی مارن کی کوشش کرے وہ دش ہے ظالم ہے پاپی ہے پر کوئی اپنے من کو اپنے تے کے گناح مارن کی کوشش کرے وہ سند ہے وہ بھگت ہے پوجنیت ہے پونیت آتما ہے اس طرح بھی پنیت آتما سندھ پیدا ہوئی جس کا نام ہے بھگت سدنا آم نے کہ آپ کا پچھوک اسلامی گرانے ہے گرو گرن صاحب جی مہاراج کچھ بھگت ایسے نے جو مسلمان نے بابا فریق سدنا سین بیکن اتیادک اے بھگت مسلمان گرانے آنال نالب رکھ دینے لیکن جد خدا دا نور اندر پرگٹ ہو گئے تا منخ اس بھاونا تو اچا اٹھ اچھا ہے کون ہندو کون مسلمان نہ ہم ہندو نہ مسلمان اللہ رام کے پند پران اے شریر اللہ دا ہے اے پران رام دے نے تو ایسا پرش اللہ دی دھن علاپن دیچ رام کے گیت گان دیچ سنگوچ نہیں کرے گا ਇਹ ਸਾਰੇ ਭਗਤ ਬੜੇ ਫਰਾਗਦਿਲ, ਰੋਸ਼ਨ ਜ਼ਮੀਰ, ਰੋਸ਼ਨ ਦਿਮਾਗ ਹੋਏ ਨੇ। ਔਰ ਇਨ੍ਹਾਂ ਭਗਤਾਂ ਦੇ ਚੋਂ ਭਗਤ ਸਦਨੇ ਜੀ ਦਾ ਵੀ ਆਪਣਾ ਇੱਕ ਖਾਸ ਅਸਥਾਨ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਆਪ ਦਾ ਇੱਕ ਬੜਾਈ ਪਾਵਨ ਤੇ ਫਲਸਫੇ ਨਾਲ ਪੂਰਤ ਇੱਕ ਸ਼ਬਦ ਹੈ। ਜਿਸ ਦੀਆਂ ਅਸਥਾਈ ਪੰਕਤੀਆਂ ਨੇ ਤਉ ਗੁਨ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੇ। سنگھ شرن کت جائیے جو جم پگ گراس ہے سڈے دیش بچ کرم سدھانت کی بڑی چرچہ ہے اور آخر سب کچھ کرما دے ہی نبڑتا ہے جیسے کوئی کرم کر ہے ویسے کوئی خدا پھل فل دا ہے بھوگے بینا کرم ناس نہیں ہوں دے بھارت دا دھارمک چندن ਭਾਰਤ ਦਾ ਧਾਰਮਿਕ ਦਰਸ਼ਨ ਬਸ ਇਸ ਵਿਚਾਰ ਤੇ ਖੜਾ ਹੈ ਜੇ ਕਰਮ ਕੁਝ ਹੋਇਆ ਹੈ ਤੇ ਭੋਗੇ ਬਿਨਾ ਉਸਨੇ ਨਸਣਾ ਨਹੀਂ ਜੇ ਕਰਮ ਕੁਝ ਕੀਤਾ ਹੈ ਤਾਂ ਉਹਦਾ ਫਲ ਝੋਲੀ ਵਿੱਚ ਪਾਣਾ ਹੀ ਪਏਗਾ ਭਗਤ ਸਦਨਾ ਜੀ ਤੋਂ ਕਿਉਂਕਿ ਕੁਝ ਕਰਮ ਐਸੇ ਹੋਏ ਨੇ ਕਸਾਈ ਸਨ ਜ਼ਿੰਦਗੀ ਦਾ ਬੇਸ਼ਤਰ ਹਿੱਸਾ ਮਾਸ ਵੇਚਦਿਆਂ ਲੰਘਿਆ ਜੀਵਾਂ ਨੂੰ ਜ਼ਬਾਹ ਕਰਦਿਆਂ ਲੰਘਿਆ ਜੇ ਜੋ ਹੁਣ ਇਸ ਤਰ੍ਹਾਂ ਦੇ ਪੁਰਸ਼ ਦੇ ਸਾਹਮਣੇ ਇਹ ਵਿਚਾਰ ਰੱਖੋ ਕਿ ਪੀਤੇ ਹੋਏ ਕਰਮਾਂ ਦਾ ਫਲ ਤੇ ਭੋਗਣਾ ਹੀ ਪਏਗਾ ਫਿਰ ਇੱਕ خیال ਪੈਦਾ ਹੁੰਦਾ ਹੈ ਈਸ਼ਵਰ ਦੀ ਬੰਦਗੀ ਦਾ ਕੀ ਮਤਲਬ ਹੈ ਫਿਰ ਉਹਦੀ ਇਬਾਦਤ ਦਾ ਕੀ ਮਤਲਬ ਹੈ ਤਾਂ ਇੱਕ ਗਲੇ ਦੇ ਰੂਪ ਵਿੱਚ ਭਗਤ ਸਦਨਾ ਜੀ ਕਹਿੰਦੇ ਨੇ ਤਉ ਗੁਨ ਕਹਾ ਜਗਤ ਬੁਰਾ ਹੈ ਜਗਤ ਦੇ ਗੁਰੂ ਦੇ ਜਗਤ ਨੂੰ ਪ੍ਰੇਰਨਾ ਦੇਣ ਵਾਲੇ ਪਰਿਪੂਰਨ ਪ੍ਰਮਾਤਮਾ ਫਿਰ ਤੇਰੇ ਵਿੱਚ ਕੀ ਗੁਣ ਹੈ ਕਿ ਤੇਰੀ ਬੰਦਗੀ ਕਰਦੇ ਆ ਆਵੀ ਜੇ ਮੈਂ ਕਰਮਾਂ ਦੀ ਮਾਰ ਭੋਗਣੀ ਹੈ ਤਾਂ ਫਿਰ ਤਉ ਗੁਣ ਕਹਾ ਤੇਰੇ ਵਿੱਚ ਗੁਣ ਕੀ ਹੈ ਫਿਰ ਤੇ ਕੋਈ ਗੁਣ ਨਹੀਂ ਰਹਿ ਗਿਆ ਫਿਰ ਤੇਰੇ ਕੋਲ ਆਉਣ ਦੀ ਲੋੜ ਕੀ ਪੈਦੀ ਤਉਨ ਕਹਾ ਜਗਤ ਬੁਰਾ ਜੋ ਕਰਮ ਨਾ ਨਾਸੇ ਸਿੰਘ ਸਰਨ ਕਤ ਜਾਈਏ ਜੋ ਜੰਪੁਗ ਗ੍ਰਾਸੇ ਸ਼ੇਰ ਦੀ ਸ਼ਰਨ ਵਿੱਚ ਜਾਈਏ ਤੇ ਗਿੱਦੜ ਖਾ ਲਵੇ ਗਿੱਦੜ ਚਪਟਾ ਮਾਰ ਕੇ ਨਾਸ਼ ਕਰ ਦੇਵੇ ਤਾਂ ਫਿਰ ਸ਼ੇਰ ਵੀ ਸ਼ਰਨ ਵਿੱਚ ਜਾਣ ਦੀ ਲੋੜ ਕੀ ਹੈ ਪ੍ਰਭੂ ਦੀ ਸ਼ਰਨ ਵਿੱਚ ਜਾਈਏ ਉਹਦੀ ਬੰਦਗੀ ਕਰੀਏ ਤੇ ਕਰਮਾਂ ਦੀ ਮਾਰ ਸਹਾਰਨੀ ਪੈ ਜਾਏ ਤਾਂ ਫਿਰ ਬੰਦਗੀ ਦਾ ਫਲ ਕੀ ਹੈ ਇਬਾਦਤ ਦਾ ਫਲ ਕੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਨੇ ਲੱਖ ਮੜਿਆ ਕਰ ਇਕੱਠੇ ਇਕ ਰਤੀ ਲੈ ਭਾਈ ਲੋਕਾ ਮਤ ਕੋ ਫੱਕੜ ਪਾਏ ਲਖ ਮੜੀਆਂ ਕਰ ਇਕੱਠੇ ਇਕ ਰਤੀ ਲੈ ਭਾਈ ਐ ਬੰਦੇ ਮਤਾ ਕਿ ਡਰੇ ਭੁਲੇ ਖਿਛ ਤੋ ਪੈ ਲੱਖਾਂ ਮਣ ਲਖੜੀਆਂ ਇੱਕ ਚਿੰਗਾਰੀ ਨਾਲ ਬਸ਼ਮ ਹੋ ਜਾਂਦੀਆਂ ਨੇ ਰੰਚਕ ਮਾਤਰ ਨਾਮ ਦਾ ਜਾ ਸੁਰਤ ਸ਼ਬਦ ਦੀ ਕਾਗਰਤਾ ਨਾਲ ਕੀਤਾ ਹੋਇਆ ਜਾ ਲੱਖਾਂ ਜ਼ਿੰਦਗੀਆਂ ਦੇ ਪਾਪ ਧੋ ਦੇਣੇ ਅਨੰਤ ਜਨਮਾਂ ਦੇ ਪਾਪ ਸਾੜ ਕੇ ਰਾਖ ਕਰ ਦਿੰਦਾ ਹੈ ਸਵਾ ਕਰ ਦਿੰਦਾ ਹੈ ਇਹ ਨਾਮ ਦੀ ਬਰਕਤ ਹੈ ਇਹ ਨਾਮ ਦੀ ਮਹਿਮਾ ਹੈ ਇਹ ਨਾਮ ਦੀ ਤਾਕਤ ਹੈ ਤੋ ਭਗਤ ਸਦਨਾ ਜੀ ਮਹਾਰਾਜ ਕਹਿੰਦੇ ਨੇ ਆ ਪੁਰਾਣ ਪ੍ਰਸੰਗ ਸਾਹਮਣੇ ਰੱਖਦੇ ਨੇ ਨਿਰਪ ਕਨਿਆ ਕੇ ਕਾਰਨੇ ਇੱਕ ਭਇਆ ਭੇਖਦਾਰੀ ਕਾਮਾਰਥੀ ਸਵਾਰਥੀ ਵਾਕੀ ਪੈ ਸਵਾਰੀ विष्णु जैसे कपड़े पहन के विष्णुदाई रूप धारण करके एक विकारी एक कामारथी विष्णुदा रूप धारण करके एक राज कन्या नु ठगण लग गए और रोज उस कन्या नु प्रभावित करता है एक दिन गीत गा रहे ऐसे प्रभु दे जुड़ गया जुड़ने आई पखंड खत्म हो गया जुड़ने आई तेरे ख उतर गया जुड़ने आई ख्याल आया ਜਿਵੇਂ ਬਾਰੋਂ ਵਿਸ਼ਨੂੰ ਬਣਿਆ ਤੇ ਹੁਣ ਮੈਨੂੰ ਅੰਦਰੋਂ ਬੜਨਾ ਚਾਹੀਦਾ ਹੈ ਜ਼ਮੀਰ ਵੀ ਆਵਾਜ਼ ਆਈ ਵਿਸ਼ਨੂੰ ਦਾ ਤਾਂ ਰੂਪ ਬਣਾਇਆ ਵਿਸ਼ਨੂੰ ਦਾ ਤੇਰੇ ਕੋਲ ਮਨ ਨਹੀਂ ਦੇਵਤੇ ਦੀ ਤੋਂ ਕਾਇਆ ਬਣਾ ਲਈ ਪਰ ਦੇਵਤੇ ਵਾਲੀ ਤੇਰੇ ਕੋਲ ਜ਼ਮੀਰ ਨਹੀਂ ਹੈ ਐਸਾ ਆਤਮਾ ਨੇ ਝਜੋੜਿਆ ਐਸਾ ਪ੍ਰਭੂ ਦਾ ਗੀਤ ਗਾਇਆ ਕਿ ਵਾ ਇੱਕ ਕਈ ਉਹ ਵਿਸ਼ਨੂੰ ਵਰਗਾ ਹੋ ਗਿਆ ਵਿਸ਼ਨੂੰ ਜੈਸਾ ਪਾਵਨ ਵਿਸ਼ਨੂੰ ਜੈਸਾ ਪਵਿੱਤਰ ਤੋਂ ਭਗਤ ਸਦਨਾ ਜੀ ਕਹਿ ਰਹੇ ਕਾਮਰਥੀ ਸਵਾਰਥੀ ਉਹ ਤੇ ਕਾਮਨਾ ਨਾਲ ਭਰਿਆ ਹੋਇਆ ਸੀ ਉਹ ਤੇ ਸਵਾਰਥ ਨਾਲ ਭਰਿਆ ਹੋਇਆ ਸੀ ਉਹ ਤੇ ਦੁਨਿਆਵੀ ਪਦਾਰਥਾਂ ਦੇ ਚ ਲਿਬੜਿਆ ਹੋਇਆ ਸੀ ਤੇ ਇਸ ਸਭ ਕੁਝ ਨੂੰ ਸਾਹਮਣੇ ਰੱਖ ਕੇ ਉਹਨੇ ਬੰਦਗੀ ਕੀਤੀ ਉਹਨੇ ਨਾਮ ਜਪਿਆ ਤੇ हे ਪ੍ਰਭੂ ਤੂੰ ਉਹਨੂੰ ਵੀ ਰਸ ਦੇ ਦਿੱਤਾ ਤੂੰ ਉਹਨੂੰ ਵੀ ਸਕੂਨ ਦੇ ਦਿੱਤਾ ਤੂੰ ਉਹਨੂੰ ਵੀ ਚੈਨ ਦੇ ਦਿੱਤਾ ਨਿਰਭਕਨਿਆ ਕੇ ਕਾਰਨੇ ਇੱਕ ਭਇਆ ਵੇਖਦਾਰੀ कामा रथी स्वार्थी वाकी पैस सवारी औ गुण कहा जगत बुरा जो कर्म ना नासे सिंह शरण कट जाइये जो जंपुगरासे अगां चल के भगत सदना जी कहन ने एक बूंद जल कारने चात्रिक दुख पावे प्यासा एक बूंद ਲਈ तड़पदा थे एक बूंद दी मांग करे वे किसी तरीके नाल एक बूंद पानी من کدرو ملے اور حقیقت ہے کہ پانی دی قدر پیاسے نو ہے بھوجن دی قدر بکھے نو ہے کپڑے دی قدر ننگے نو ہے اولاد دی قدر بے اولادے نو ہے کہ انج پرماتما دی قدر پگت نو جس کے اندر پکتی بھاونا پیدا ہوئی ہے ایک بوند جل کار چاترک دکھ پاوے ਇੱਕ ਬੂੰਦ ਦੀ ਹਰ ਤਰ ਪਿਆਸਾ ਚਾਰੋਂ ਪਾਸੇ ਤੜਪੇ ਤੇ ਦੁੱਖ ਪ੍ਰਾਪਤ ਕਰੇ ਹਰ ਪਾਸੇ ਦੁਖੀ ਹੋਵੇ ਪ੍ਰਾਨ ਗਏ ਸਾਗਰ ਮਿਲੇ ਫੁਨ ਕਾਮਨਾ ਆਵੇ ਤੜਪ ਤੜਪ ਕੇ ਉਸਨੇ ਪ੍ਰਾਨ ਦੇ ਦਿੱਤੇ ਨੇ ਤੇ ਹੁਣ ਸਾਗਰ ਉਸ ਨੂੰ ਮਿਲੇ ਹੁਣ ਦਰਿਆਵਾਂ ਦੇ ਦਰਿਆ ਪਾਣੀ ਦੇ ਉਸ ਨੂੰ ਮਿਲਣ ਕਿਹੜੇ ਕੰਮ ਨੇ ਦਰਸਲ ਸਦਨਾ ਜੀ ਇਹ ਕਹਿ ਦਿੰਨ ਕਿ ਮੌਕੇ ਉੱਤੇ ਜੋ ਕਰਮ ਕੰਮ ਸਰਿਆ ਨਹੀਂ ਬੇਮੌਕੇ ਕੰਮ ਦਾ ਕੀ ਮਤਲਬ ਪੈਸਾ ਤੜਪ ਕੇ ਮਰ ਗਿਆ ਤੇ ਹੁਣ ਪਾਣੀ ਮਿਲਿਆ ਕਿਹੜੇ ਕੰਮ ਦਾ ਆਮ ਧਾਰਮਿਕ ਦੁਨੀਆ ਵਿੱਚ ਕਿਹਾ ਜਾਂਦਾ ਹੈ ਕਿ ਪਰਮਾਤਮਾ ਦੇ ਘਰ ਦੇਰ ਹੈ ਅੰਧੇਰ ਨਹੀਂ ਪਰ ਮੈਂ ਆਪਣੇ ਢੰਗ ਨਾਲ ਸੋਚਿਆ ਨਹੀਂ ਦੇਰ ਹੀ ਅੰਧੇਰ ਹੈ ਅਗਰ ਦੇਰ ਹੋ ਗਈ ਤਾਂ ਫਿਰ ਅੰਧੇਰ ਹੈ ਅਗਰ ਦੇਰ ਹੋ ਗਈ تو نراشا پیدا ہو جاتی اگر دیر ہو گئی تو وشواس اٹھ جاتا ہے میں ایسا سمجھنا پرماطما دے گھر دیر بھی نہیں جیسے اگ دے اچھا ہاتھ پائیے اسے وقت ہاتھ سڑتا ہے جیسے پھلا کول بیٹھیے اسے وقت مہک ملدی ہے جیسے برفانی پہاڑ ہمالیہ دے کول بیٹھیے اسے وقت ہی جو ہے ٹھنڈ ملدی ہے اسی طریقے نال शुभ कर्म करिए उसे वक्त फल मिलता है अशुभ कर्म करिए उसे वक्त फल मिलता है शुभ कर्म मनुख नु खेड़ा देंदा है सुकून देंदा है शांति देंदा है हुलास देंदा है अशुभ कर्म मन बेचैन कर देंदा है पीड़ित कर देंदा है मैला कर देंदा है इति कत छिन फल है प्रभु दे दरबार देच देर भी नहीं क्योंकि देर भी अंधेर हो सकती है जैसे के ਸ਼੍ਰੀ ਸਦਨਾ ਜੀ ਕਹਿੰਦੇ ਨੇ ਏਕ ਬੂੰਦ ਜਲ ਕਾਰਨੇ ਚਾਤ੍ਰਿਕ ਦੁਖ ਪਾਵੇ ਪ੍ਰਾਨ ਗਏ ਸਾਗਰ ਮਿਲੇ ਹੁਣ ਕਾਮ ਨਾ ਆਵੇ ਪ੍ਰਾਨ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਉ ਭਈ ਹੁਣ ਮੇਰੇ ਪ੍ਰਾਨ ਟੁੱਟਣ ਲੱਗੇ ਨੇ ਸਵਾਸ ਟੁੱਟਣ ਲੱਗੇ ਨੇ ਤੇ ਤੂੰ ਬੋਣੇ ਨਾ ਤੂੰ ਮਦਦਗਾਰ ਨਾ ਹੋਵੇ ਤੂੰ ਸਹਾਇਕ ਨਾ ਹੋਵੇ ਰਾਹਨ ਜੋ ਥਾ ਕੇ ਫਿਰ ਨਹੀਂ ਕੈਸੇ ਬਰਮਾਉ ਬੂਡ ਮੋਏ ਨੌਕਾ ਮਿਲੇ ਕਹੋ ਕਹ ਹੈ ਚੜਹਾ ਡੁੱਬ ਗਿਆ ਮੈਂ ਤੇ ਹੁਣ ਤੋ ਨੌਕਾ ਦੇ ਜੀ 10 ਹੁਣ ਕੌਣ ਬੈਠੇਗਾ ਉਸ ਨੌਕਾ ਤੇ ਡੁੱਬ ਗਿਆ ਗਾ ਗਰਕ ਹੋਣ ਵਾਲਾ ਗਰਕ ਹੋ ਗਿਆ ਹੁਣ ਨੌਕਾ ਕਿਹੜੇ ਕੰਮ ਦੀ ਦਰਸਲ ਵਕਤ ਸੀ ਪ੍ਰਭੂ ਬੋਰਦਾ ਹੈ ਵਕਤ ਸਿਰ ਹੀ ਉਹ ਸਹਾਇਕ ਹੁੰਦਾ ਹੈ ਔਰ ਸਤਗੁਰਾਂ ਦੀ ਬਾਣੀ ਕਹਿੰਦੀ ਹੈ ਅਚੰਤ ਕੰਮ ਕਰੇ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ ਪਿਆਰਾ ਜਿਨ੍ਹਾਂ ਨੂੰ ਹਰੀ ਦਾ ਨਾਮ ਪਿਆਰਾ ਲੱਗਦਾ ਹੈ ਜੋ ਹਰੀ ਨਾਲ ਜੁੜੇ ਹੋਏ ਨੇ ਉਹ ਤੇ ਮੰਗ ਵੀ ਨਾ ਕਰਨ ਤਾਂ ਵੀ ਅਚਨ ਚੇਤ ਪ੍ਰਭੂ ਉਹਨਾਂ ਦੇ ਕੰਮ ਸਵਾਰ ਛੱਡਦਾ ਹੈ ਉਹਨਾਂ ਦੇ ਕੰਮ ਸਿਰੇ ਚਾੜ ਦਿੰਦਾ ਹੈ ਔਰ ਐਸਾ ਭਗਤਾਂ ਦਾ ਅਨੁਭਵ ਹੈ ਐਸਾ ਨੇ ਭਗਤਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਕਿ ਜਿਸ ਕੰਮ ਬਾਰੇ ਸੋਚਿਆ ਵੀ ਨਹੀਂ ਕਿ ਹੋ ਸਕਦਾ ਉਹ ਵੀ ਹੋ ਜਾਂਦਾ ਅਚੰਤ ਕੰਮ ਕਰੇ ਪ੍ਰਭ تنਕੇ ਜਿਨ ਹਰ ਕਾ ਨਾਮ ਪਿਆਰਾ ਤੋ ਭਗਤ ਸਦਨਾ ਜੀ ਕਹਿੰਦੇ ਨ ਭ੍ਰਾਨ ਗਏ ਸਾਗਰ ਮਿਲੇ ਹੁਣ ਕਾਮ ਨ ਆਵੇ ਯਾ ਡੂਬ ਮੁਵੇ ਨੌਕਾ ਮਿਲੇ ਕੋ ਕਾਇ ਚੜਾਉ ਮਰ ਗਏ ਡੁੱਬ ਗਏ ਹੁਣ ਨੌਕਾ ਮਿਲੇ ਤੇ ਕਿਹੜੇ ਕੰਮ ਦੇ ਅਖੀਰ ਵਿੱਚ ਆਪ ਕਹਿੰਦੇ ਨੇ ਮੈਂ ਨਹੀਂ ਕਛ ਹੋ ਨਹੀਂ ਕਛ ਆਏ ਨਾ ਮੋਰਾ ਔਸਰ ਲੱਜਾ ਰੱਖ ਲੈ ਸਦਨਾ ਜਨ ਦੋਰਾ اے ਪ੍ਰਭੂ ਸਮੇਸ਼ਰ ਲੱਜਾ ਰੱਖ ਲੈ ਵਾਕਈ ਭਗਤਾਨੋ ਤੇ ਪਰਮਾਤਮਾ ਹੀ ਜੋ ਹੈ ਲੱਜਾ ਰੱਖਣ ਵਾਲਾ ਹੈ ਈਸ਼ਵਰ ਹੀ ਉਹਨਾਂ ਦੀ ਲੱਜਾ ਰੱਖਣ ਵਾਲਾ ਹੈ ਪ੍ਰਭਜੂ ਤੋ ਕੈਲਾਜ ਹਮਾਰੀ ਨੀਲਕੰਠ ਨਰਹਰ ਨਾਰਾਇਣ نیل بسن بنواری گرو گوبند جی مہاراج کہ ہر پربھو تو میری لجا رکھ تو میری لج کی پال کر تو سیری سدنا جی سر میری لجا رکھ سمے سر میرا کام کر وقت سر میرا کام کر ساری رات میں تڑپدار روشنی لی گھر میرے چاننا ہوا جلے دیوا نہ میسر ہول نہ مل سکے دیلا دیوا نہ مل سکے تے سویرے سورج چڑھے ہے تے تو دیوا دے میں کیڑے کم دا او میرے کس کم دا دراصل وقت سر جو مدد ہے وہ ہی مقدد ہے بے وقتی مدد بے مینی ہو جاندی ہے اس واسطے ایجری شبد جڑے رنے ایشور دے نال کہ او دے گھر دے دیر ہے اندھیر نہیں دراصلے بے مینی اگر دیر ہو گئی تو پھر اندھیر ہو گیا بھگت سدنا جی شبد اس طرح دے بھاؤ پرگٹ ہو رہے ہیں اور آپ ساتھ کہہ رہے ہیں کہ ہے پربو جے کرم سدھانت میرے لاگو ہوا واقعی میں کرما دی مار بوگنی ہے تا پھر میں سمجھا گا تیر گن کی ہے تو گن کہا جگت گرا جو کرم نہ ناسے بھارت دا سارے دا سارا جڑا چنتن ہے وہ کرما سے کھڑا ہے ਪਰ ਥੋੜਾ ਜਿਹਾ ਸੋਚੀਏ ਪਹਿਲੇ ਮਨੁੱਖ ਸੀ ਕਿ ਪਹਿਲੇ ਕਰਮ ਸਨ ਅਕਰ ਕੀਤੇ ਹੋਏ ਕਰਮਾਂ ਕਰਕੇ ਜਨਮ ਹੈ ਕੀਤੇ ਹੋਏ ਕਰਮਾਂ ਕਰਕੇ ਮਨੁੱਖ ਦੁਖੀ ਹੈ ਤਾਂ ਸਵਾਲ ਪੈਦਾ ਹੁੰਦਾ ਹੈ ਪਹਿਲੇ ਕਰਮ ਸਨ ਕਿ ਪਹਿਲੇ ਮਨੁੱਖ ਸੀ ਇਹ ਤੇ ਸਵਾਲ ਐਸਾ ਹੋਇਆ ਫਿਰ ਪਹਿਲੇ ਮੁਰਗੀ ਸੀ ਕਿ ਪਹਿਲੇ ਅੰਡਾ ਸੀ ਆਖਰ ਗੱਲ ਇੱਥੇ ਆਉਂਦੀ ਹੈ ਨਹੀਂ ਪ੍ਰਭੂ ਸਿਕ ਤੇਰੀ ਲਈਦਾ देखते रखे ना कर्म पहले ना मनुख पहले जैसे तू आया वैसा जो है संसार साजेता है खेल ते इस ਤੋਂ ਬਾਅਦ ਤੂੰ ਕੁਛ ਵਿਧਾਨ ਬਣਾਏ ਲੇਕਿਨ ਇਹ ਵਿਧਾਨ ਵੀ ਐਸੇ ਨੇ ਕਿ ਤੇਰੀ ਇੱਕ ਮੋਜ ਤੇਰੀ ਇੱਕ ਮਸਤੀ ਅਗਰ ਕੋਈ ਭਗਤ ਪ੍ਰਾਰਥਨਾ ਕਰੇ ਨਿਮਰਪਾ ਸਹਿਤ ਜੋਦਵੀਆਂ ਕਰੇ ਤੇ ਤੂੰ ਉਸਦੇ ਜਨਮਾਂ ਜਨਮਾਂਤਰਾਂ ਦੇ ਕਰਮਾਂ ਨੂੰ ਧੋ ਦੇਂਦਾ ਹੈ ਛਿੰਦੇ ਚ ਉਸ ਨੂੰ ਚੈਨ ਦੇ ਦੇਣਾ ਛਿੰਦੇ ਚ ਉਸ ਨੂੰ ਸ਼ਾਂਤੀ ਦੇ ਦੇਣਾ ਤੋਂ ਭਗਤ ਸਦਨਾ ਜੀ ਦਾ ਇਹ ਪਾਵਨ ਪਵਿੱਤਰ ਬਾਗ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਦਰਜ ਹੈ ਔਰ ਪਾਠਕ ਜਨ ਬੜੀ ਸ਼ਰਧਾ ਨਾਲ ਪੜ੍ਹ ਕੇ ਬਹੁਤ ਵੱਡਾ ਗਿਆਨ ਲੈਂਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕ ਐਸੇ ਖਜ਼ਾਨੇ ਨੇ ਜੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਹੈ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਬਾਣੀ ਹੈ ਗੁਰੂ ਅਮਰਦਾਸ ਗੁਰੂ ਰਾਮਦਾਸ ਦੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਗੀਤ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਬੈਰਾਗ ਦੇ ਨਾਲ ਭਰੇ ਹੋਇਆ ਕਲਾਮ ਹੈ ਉੱਥੇ अनेका ਭਗਤਾਂ ਦੀਆਂ ਬਾਣੀਆਂ ਨੇ ਅੱਜ ਤੱਕ ਰੂਹੇ ਜ਼ਮੀਨ ਦੇ ਵਿੱਚ ਐਸਾ ਨਹੀਂ ਹੋਇਆ ਕਿ ਕੋਈ ਧਾਰਮਿਕ ਗ੍ਰੰਥ ਉਹਦੇ ਵਿੱਚ ਅਨੇਕ ਵਿਅਕਤੀ ਬੈਠੇ ਹੋਣ ਇੱਕੋ ਹੀ ਇਹਦੇ ਵਿੱਚ ਅਨੇਕ ਵਿਅਕਤੀ ਬੈਠੇ ਨੇ ਧਾਰਮਿਕ ਗ੍ਰੰਥ ਸਿਰਫ ਇੱਕ ਭਾਸ਼ਾ ਦੇ ਵਿੱਚ ਮਿਲਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕ ਭਾਸ਼ਾ ਦੇ ਵਿੱਚ ਨਹੀਂ ਹੈ ਤੇ ਭਗਤ ਵਖ ਵਖ ਪ੍ਰਾਂਤਾਂ ਦੇ ਨੇ ਤੇ ਵਖ ਵਖ ਭਾਸ਼ਾਵਾਂ ਵਿੱਚ ਪ੍ਰਭੂ ਦੇ ਗੀਤ ਗਾਉਂਦੇ ਨੇ ਪ੍ਰਭੂ ਦੀ ਜੋ ਹੈ ਉਸਤਤੀ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਾਠ ਕਰਨ ਵਾਲਾ ਮੁਤਸਬੀ ਨਹੀਂ ਹੋ ਸਕਦਾ ਕਿਉਂਕਿ ਜਦ ਉਹ ਫਰੀਦ ਨੂੰ ਪੜ੍ਹੇਗਾ ਅੱਲਾਹ ਦੀ ਧੁਨ ਨਿਕਲੇਗੀ ਔਰ ਜਦ ਜੈਦੇਵ ਨੂੰ ਪੜ੍ਹੇਗਾ ਉਹ ਗੋਬਿੰਦ ਗੋਬਿੰਦ ਕਹਿਣ ਤੇ ਮਜਬੂਰ ਹੋਵੇਗਾ ਨਾਮਦੇਵ ਨੂੰ ਪੜ੍ਹੇਗਾ ਤੇ ਉਹਦੀ ਰਸਨਾ ਚ ਨਿਕਲੇਗਾ ਈਬੇ ਬੀਠਲ ਉਬੇ ਬੀਠਲ

ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਿਧਾਂਤ ਹੈ ਆਏ ਪੰਥੇ ਸਗਲ ਜਮਾਤੇ ਮਨ ਜੀਤੇ ਜਗਦੀਤ ਸਾਰਿਆਂ ਨੂੰ ਨਾਲ ਲੈ ਕੇ ਚਲਣਾ ਇਹ ਸਾਰਿਆਂ ਦੇ ਨਾਲ ਚਲਣਾ ਬਸ ਗੁਰਨਾਨਕ ਦਾ ਇਹੀ ਆਈ ਪੰਥ ਹੈ ਤੇ ਇਹੀ ਸ਼ਰਮੌਰ ਪੰਥ ਹੈ ਤੇ ਗੁਰੂ ਬਾਬੇ ਨੇ ਇਹ ਪ੍ਰਤੱਖ ਰੂਪ ਵਿੱਚ ਪ੍ਰਗਟ ਰੂਪ ਵਿੱਚ ਕਰਕੇ ਦਿਖਾਇਆ ਸਾਰੇ ਭਗਤ ਆਪ ਦੇ ਨਾਲ ਚੱਲ ਰਹੇ ਨੇ ਆਪ ਇਹਨਾਂ ਭਗਤਾਂ ਦੇ ਨਾਲ ਚੱਲਦੇ ਨੇ ਜਦ ਕਈ ਸੰਸਾਰ ਵਿੱਚ ਐਸਾ ਖਿਆਲ ਪੈਦਾ ਹੋਇਆ کہ ساری دنیا دا دھرم ایک ہونا چاہیے کیونکہ چند تک ایسا کہہ رہے ہیں کہ ساری دنیا دی راجنیتی ایک ہونی چاہیے تاکہ دنیا دی خون خرابہ بند ہوئے کہ چلو من ہاں ساری دنیا دی راجنیتی ایک ہوئے لیکن خون خرابے وقت وقت دھرما کر کے بھی ہوئے نہیں وقت وقت مذہبہ کر کے بھی ہوئے نہیں پھر خیال آئے گا کہ ساری دنیا دا دھرم ایک ہونا چاہیے تے نال خیال پیدا ہوئے گا کہ ساری دنیا دا دھارم گرنف بھی ایک ہونا چاہید ہے تو گرنف وہی کسوٹی تے پورا اترے گا جے جے ساریاں بھاشاواں ہوں سارے ورن ہوں جے جے اللہ دے گیت ہوں جے جے رام دی دھن ہوئے جے جے مد سودن داوی ذکر ہوئے جے جے مادھو دے بھی گیت ہوں اور جے جے واہ گروہ دی صفت و صلاح ہوئے جے جے کرتار دی بھی تو نہیں ہوئے غرص کے انمت نام ہوئے ਤੇ ਅਨੰਤ ਨਾਮਾਂ ਬਾਰੇ ਇਹ ਵਿਚਾਰ ਹੋਵੇ ਕਿ ਬਲਹਾਰੇ ਜਾਉ ਜੇਤੇ ਤੇਰੇ ਨਾਮ ਹੈ ਤੋ ਇਸ ਸਿਧਾਂਤਿਕ ਕਸੌਟੀ ਦੇਤੇ ਗੁਰੂ ਗੰਨ ਸਾਹਿਬ ਜੀ ਮਹਾਰਾਜ ਪੂਰੇ ਉਤਰਦੇ ਨੇ ਗੁਰੂ ਗੰਨ ਸਾਹਿਬ ਜੀ ਮਹਾਰਾਜ ਨੇ ਉਹਨਾਂ ਭਗਤਾ ਨੂੰ ਆਪਣੇ ਵਿੱਚ ਥਾਂ ਦਿੱਤੀ ਹੈ ਜਿਨ੍ਹਾਂ ਭਗਤਾ ਨੇ ਧੰਦੇ ਨੂੰ ਧਰਮ ਬਣਾ ਦਿੱਤਾ ਸੀ ਕਬੀਰ ਕਰਦੇ ਤੇ ਧੰਦਾ ਨਹੀਂ ਪਰ ਉਹਨਾਂ ਦੇ ਧੰਦੇ ਦੇ ਚੋਂ ਧਰਮ ਦੀ ਸੁਗੰਧ ਹੀ ਆਈ ਨਾਮਦੇਵ ਕਰਦੇ ਤੇ ਧੰਦਾ ਨੇ ਕੱਪੜਿਆਂ ਨੂੰ ਛਿੰਬਣ ਦਾ ਪਰ ਉਹਨਾਂ ਦੇ ਧੰਦੇ ਦੇ ਚੋਂ ਧਰਮ ਦੀ ਮਹਿਕ ਹੈ ਇਸੇ ਤਰੀਕੇ ਦੇ ਨਾਲ ਰਵਰਾਸ਼ ਕਰਦੇ ਤੇ ਧੰਦਾ ਨੇ ਜੁੱਤੀਆਂ ਗੰਝਣਾ ਪਰ ਉਹਨਾਂ ਦੇ ਧੰਦੇ ਦੇ ਚੋਂ ਵੀ ਧਰਮ ਦੀ ਤੇ ਮਿਲਨਸਾਰੀ ਦੀ ਖੁਸ਼ਬੂ ਹੈ ਸੁਗੰਧੀ ਹੈ ਇਸੇ ਤਰੀਕੇ ਨਾਲ ਸ਼੍ਰੀ ਸਦਨਾ ਜੀ ਕਰਦੇ ਤੇ ਧੰਦਾ ਨੇ ਕਸਾਈ ਨੇ ਮਾਸ ਵੇਚਣਾ ਇਹ ਨਾ ਤਾਂ ਧੰਦਾ ਹੈ ਪਰ ਇਹ ਧੰਦਾ ਵੀ ਧਰਮ ਬਣ ਗਿਆ ਹੈ। ਕਸਾਈ ਦੇ ਧੰਦੇ ਦੇ ਚੋਂ ਹੀ ਕੋਮਲਤਾ ਪੈਦਾ ਹੋ ਜਾਏ, ਇੱਕ ਅਜੂਬਾ ਹੈ। ਭਗਤ ਜੀ ਸੋਚਣੇ ਨੂੰ ਜੋ ਹੈ ਦ앗 ਦੇਣੀ ਪੈਗੀ, ਧਾਰਮਿਕ ਮੰਦਰ ਦੇ ਚ ਬੈਠਦੇ ਹੋਇਆ, ਜੇ ਮਨੁੱਖ ਦੇ ਅੰਦਰ ਕੋਮਲਤਾ ਨਹੀਂ ਪੈਦਾ ਹੋਈ ਤੇ ਕਹਿਣਾ ਪੈਦਾ, ਪੈਦਾ ਕਿ ਇਸ ਬੰਦੇ ਦਾ ਹਿਰਦਾ ਬਹੁਤ ਕਠੋਰ ਹੈ ਤੇ ਕਸਾਈ ਦੀ ਦੁਕਾਨ ਦੇਤੇ మాਸ ਵੇਚਦੇ ਹੋਇਆ ਜਿਹਦੇ ਅੰਦਰ ਕੋਮਲਤਾ ਪੈਦਾ ਹੋਏਗੀ, ਸਮਝ ਲੈਣਾ ਚਾਹੀਦਾ। ਇਹ ਬੰਦਾ અત્યੰਤ ਸੂਖਸ਼ਮ ਸੋਚਣ ਵਾਲਾ ਹੈ। ਇਹਦੀ ਬੁੱਧ ਬਾਰੀਕ ਹੈ ਕਿ ਜੇ ਜੀ ਆਤਮਾ ਨਾਦਰਵੇ ਉਹਨੂੰ ਪਰਮਾਤਮਾ ਦਾ ਮਿਲਾਪ ਬੜਾ ਔਖਾ ਹੈ। ਅਨਕ ਜਤਨ ਕਰੇ ਆਤਮ ਨਹੀਂ ਦਰਵੇ। ਹਰ ਦਰਗੇ ਕੋ ਕੈਸੇ ਦਰਵੇ ਜੇ ਜੀ ਆਤਮਾ ਦਰਵੀ ਨਹੀਂ। ਜੇ ਜੀ ਆਤਮਾ ਕੋਮਲ ਨਹੀਂ ਹੋਈ ਜਿਹਦਾ ਮਨ ਅਜੇ ਤੱਕ ਠੋਸ ਹੈ ਉਸ ਲਈ ਪਰਮਾਤਮਾ ਦੀ ਪ੍ਰਾਪਤੀ ਕਰਨੀ ਬੜੀ ਕਠਿਨ ਹੈ। ਬਹੁਤ ਕਠਿਨ ਹੈ। ਕਈ ਵਾਰ ਦੇਖਣ ਦੇ ਚਾਹੋ ਆ ਹੁੰਦਾ ਹੈ ਕਿ ਬੜੇ-ਬੜੇ ਧਰਮਾਤਮਾ ਬੰਦੇ ਵੀ ਕਸਾਈ ਨੇ ਦੂਸਰਿਆਂ ਨੂੰ ਚੋਟ ਪਹੁੰਚਾਣ ਲੱਗੇ ਆ ਸੰਕੋਚ ਨਹੀਂ ਕਰਦੇ ਚਾਹੇ ਉਹ ਚੋਟ ਜ਼ਹਿਨੀ ਹੋਵੇ ਸਰੀਰਕ ਹੋਵੇ ਆਰਥਿਕ ਹੋਵੇ ਕਿਸੇ ਵੀ ਤਰੀਕੇ ਦੀ ਹੋਵੇ ਚੋਟ ਪਹੁੰਚਾਣ ਤੋਂ ਬਾਝ ਨਹੀਂ ਆਉਂਦੇ ਔਰ ਐਸਾ ਰਿਸ਼ਤਾ ਹੈ ਕਿ ਬੜੇ-ਬੜੇ ਧਾਰਮਿਕ ਵੀ ਕਸਾਈ ਨੇ ਪਰ ਸਦਨਾ ਕਸਾਈ ਹੁੰਦਾ ਆ ਵੀ ਧਾਰਮਿਕ ਉਹ ਕਸਾਈ ਹੁੰਦਾ ਆ ਵੀ ਧਾਰਮਿਕ ਉਹ ਬਾਹਰੋਂ ਤੇ ਪੇਸ਼ੇਜ ਕਸਾਈ ਸੀ ਪਰ ਅੰਦਰੋਂ ਹਿਰਦਾ ਉਸਦਾ અત્યੰਤ ਕੋਮਲ ਮਿਲਮ ਸਾਰੀ ਦੇ ਜਜ਼ਬਿਆਂ ਨਾਲ ਭਰਿਆ ਹੋਇਆ ਪ੍ਰਭੂ ਗੀਤ ਦੇ ਨਾਲ ਜੋ ਹੈ ਭਰਿਆ ਹੋਇਆ ਇਹ ਭਗਤ ਪ੍ਰੇਰਣਾ ਦੇ ਰਹੇ ਨੇ ਕਿ ਕੋਈ ਵੀ ਪੇਸ਼ਾ ਹੋਵੇ ਕੋਈ ਵੀ ਕਿਰਤ ਹੋਵੇ ਪਰਮਾਤਮਾ ਦੀ ਪ੍ਰਾਪਤੀ ਵਿੱਚ ਬਾਧਾ ਨਹੀਂ ਬਣਦੀ ਚਾਹੇ ਕਿਰਤ ਕਪੜੇ ਬੁਣਨਾ ਹੋਵੇ ਚਾਹੇ ਕਿਰਤ ਜੁੱਤੀਆਂ ਬੰਨਣਾ ਹੋਵੇ ਚਾਹੇ ਕਿਰਤ ਮਾਸ ਵੇਚਣਾ ਹੋਵੇ ਤੇ ਚਾਹੇ ਕਿਰਤ ਕਪੜਿਆਂ ਨੂੰ ਛਿੰਬੜਾ ਹੋਵੇ ਚਾਹੇ ਤੇ ਦੁਕਾਨਦਾਰੀ ਦੀ ਹੋਵੇ ਕੋਈ ਵੀ ਕਿਰਤ ਕੀਰਤੀ ਦੇਚ ਬਾਧਾ ਨਹੀਂ ਖੜੀ ਕਰਦੀ ਕੋਈ ਵੀ ਧੰਦਾ ਧਰਮ ਦੇਚ ਦੀਵਾਰ ਨਹੀਂ ਹੈ ਇਹ ਇੱਕ ਬਾਹਨਾ ਹੈ ਜਿਹੜੇ ਕਹਿੰਦੇ ਨੇ ਕੀ ਕਰੀਏ ਧੰਦੇ ਤੋਂ ਵੇਲ ਮਿਲੇ ਤੇ ਧਾਰਮਿਕ ਬਣੀਏ ਕੀ ਕਰੀਏ ਕੰਮ ਧੰਦਿਆਂ ਤੋਂ ਹੀ ਵੇਲ ਨਹੀਂ ਮਿਲਦੀ ਕਿਵੇਂ ਭਜਨ ਕਰੀਏ ਕਿਵੇਂ ਬੰਦਗੀ ਕਰੀਏ ਪਰ ਉਹ ਕਹਿੰਦੇ ਨੇ ਧੰਦਾ ਦੀਵਾਰ ਦੀ ਤਰ੍ਹਾਂ ਖੜਾ ਹੋ ਗਏ ਤੇ ਭਗਤ ਕੰਨਨ ਧੰਦੇ ਨੂੰ ਹੀ ਤਰੰਮ ਬਣਾ ਲਓ ਧੰਦੇ ਨੂੰ ਐਸਾ ਸਮਝੋ ਕਿ ਇਹ ਪ੍ਰਭੂ ਦੀ ਤਰਫੋਂ ਦਿੱਤੀ ਹੋਈ ਸੇਵਾ ਹੈ ਸੇਵਾ ਕਰਨਾ ਧੰਦਾ ਸੇਵਾ ਬਣ ਸਕਦਾ ਹੈ ਰੋਟੀ ਤੇ ਹਰ ਇੱਕ ਨੇ ਖਾਣੀ ਹੈ ਤਾਂ ਜਦ ਧੰਦੇ ਵਿੱਚ ਵੀ ਕੋਈ ਐਸੀ ਭਾਵਨਾ ਜੋੜ ਲੈਂਦਾ ਹੈ ਕਿ ਮੈਂ ਕਪੜੇ ਬੁਣ ਲਿਆ ਔਰ ਇਹ ਸੇਵਾ ਕਰ ਰਿਹਾ ਜਗਤ ਦਾ ਨੰਗੇਜ ਢਕਣਾ ਹੈ ਜਗਤ ਦੇ ਪੈਰਾਂ ਚ ਜੁੱਤੀ ਪਵਾਣੀ ਹੈ ਜਗਤ ਨੂੰ ਸੁਖ ਦੇਣੇ ਨੇ ਜਗਤ ਨੂੰ ਆਰਾਮ ਦੇਣਾ ਹੈ ਧੰਦੇ ਦੇ ਰਾਹੀਂ ਤੋ ਧੰਦਾ ਵੀ ਧਰਮ ਬਣ ਜਾਂਦਾ ਹੈ ਤੇ ਧਾਰਮਿਕ ਮਨੁੱਖਾਂ ਤੋਂ ਵੀ ਜੇ ਕਿਸੇ ਨੂੰ ਝੋਟ ਪਹੁੰਚੇ ਤੋ ਐਸਾ ਧਰਮ ਵੀ ਵਾਸਤਵਿਕ ਧੰਦਾ ਹੈ ਉਹਦੇ ਚ ਧੰਦੇ ਦੀ ਜੋ ਹੈ ਬਦਬੋ ਹੈ ਭਗਤ ਸਦਨਾ ਜੀ ਧੰਦਿਆਂ ਦੇ ਚੋਂ ਬੜਾ ਕਠੋਰ ਧੰਦਾ ਕਰਦੇ ਨੇ ਅੰਮ੍ਰਿਤ ਵੇਲੇ ਉੱਠ ਕੇ ਦੋ ਚਾਰ ਬੱਕਰੇ ਰੋਜ਼ ਜ਼ਬਾਹ ਕਰਨੇ ਤੇ ਸਾਰਾ ਦਿਨ ਨਮਾਜ਼ ਵੇਚਣਾ ਪਰ ਕਮਾਲ ਦੀ ਗੱਲ ਇਸ ਧੰਦੇ ਦੇ ਚੋਂ ਵੀ ਧਰਮ ਦੀ ਇਤਨੀ ਉਜਵਲ ਮਹਿਕ ਪੈਦਾ ਹੋਈ ਆਪਨੇ ਸਿੰਧ ਪ੍ਰਾਂਤ ਦੇ ਵਿੱਚ ਥਾਂ-ਥਾਂ ਤੇ ਭਰਮਣ ਕਰਕੇ ਲੋਗਾ ਨੂੰ ਖੁਦਾ ਦੇ ਨਾਲ ਜੋੜਿਆ